ਹਾਂਜੀ, ਕੀ ਹਾਲ ਚਾਲ ਆ ਜੀ ਸਾਰੇ ਭਰਾਵਾਂ ਦਾ? ਤੇ ਉਮੀਦ ਆ ਸਾਰੇ ਭਰਾ ਠੀਕ ਠਾਕ ਵਧੀਆ ਹੋਣਗੇ ਤੇ ਆਪਾਂ ਵੀ ਪੂਰੇ ਵਧੀਆ। ਸਵਾਗਤ ਕਰਦੇ ਹਾਂ ਜੀ ਅੱਜ ਫੇਰ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਬਈ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇੱਕ ਇਹੋ ਜਿਹੀ ਆਫਰ ਲੈ ਕੇ ਆਏ ਤੁਹਾਡੇ ਸਾਰੇ ਭਰਾਵਾਂ ਦੇ ਲਈ। ਜੋੜੇ ਹੈਗੇ ਆ ਬਈ ਆਪਣੇ ਕੋਲ ਥੋੜ੍ਹੇ ਜਿਹੇ ਜ਼ਿਆਦੇ, ਤੇ ਵਿੱਚੋਂ ਆਪਾਂ ਦੋ ਤਿੰਨ ਜੋੜੇ ਸੇਲ ਕਰਨ ਲੱਗੇ ਆ। ਤੇ ਜੋੜੇ ਵਧੀਆ ਵੀਰੇ, ਜੇ ਕਿਸੇ ਭਰਾ ਨੂੰ ਚਾਹੀਦੇ ਆ ਤਾਂ ਸਿਰਫ ਪੰਜ ਪੰਜ ਹਜ਼ਾਰ ਤੇ ਜੋੜੇ ਮਿਲ ਜਾਣਗੇ। ਤਿੰਨ ਜੋੜੇ ਬਈ ਪੰਜ ਪੰਜ ਹਜ਼ਾਰ ਦੇ ਮਿਲ ਜਾਣਗੇ ਤੇ ਵਿੱਚ ਤਿੰਨ ਕਬੂਤਰ ਦੂਜੇ ਆ, ਉਹ ਆਪਾਂ ਪੰਜ ਹਜ਼ਾਰ ਦੇ ਤਿੰਨ ਦੇ ਦੇਣੇ ਆ। ਤੇ ਯਾਨੀ ਕਿ ਵੀਹ ਹਜ਼ਾਰ 'ਚ ਸਾਰੇ ਕਬੂਤਰ ਆਪਾਂ ਦੇ ਦੇਣੇ ਆ। ਜੇ ਕਿਸੇ ਭਰਾ ਨੂੰ ਇਕੱਲੇ ਇਕੱਲੇ ਚਾਹੀਦੇ, ਇਕੱਲੇ ਇਕੱਲੇ ਵੀ ਮਿਲ ਜਾਣਗੇ। ਤੇ ਕਬੂਤਰ ਥੋੜ੍ਹੇ ਜ਼ਿਆਦਾ ਕਰਕੇ ਬਈ ਆਪਾਂ ਸੇਲ ਕਰਨ ਲੱਗੇ ਆ ਤੇ ਤੁਹਾਨੂੰ ਕਬੂਤਰ ਦਿਖਾਉਂਦੇ ਜੋੜੇ। ਆ ਜਾਓ ਫਿਰ, ਜਿਹੜੇ ਜੋੜੇ ਆਪਾਂ ਬਈ ਕਰਨੇ ਆ ਸੇਲ। ਤੇ ਜਿਹੜੇ ਵੀਰ ਨੂੰ ਚਾਹੀਦੇ ਆਪਣੇ ਨਾਲ ਸੰਪਰਕ ਕਰ ਲਿਓ। ਆਪਣਾ ਨੰਬਰ ਹੈਗਾ ਨੜਿਨਵੇਂ ਇਕਵੰਜਾ ਉਨਾਨਵੇਂ ਪੰਜ ਸੋਲਾਂ, ਨੜਿਨਵੇਂ ਇਕਵੰਜਾ ਉਨਾਨਵੇਂ ਪੰਜ ਸੋਲਾਂ ਆਪਣਾ ਨੰਬਰ ਆ ਬਾਈ ਜੀ। ਆ ਦੇਖ ਲਓ, ਇੱਕ ਜੋੜਾ ਤਾਂ ਬਾਈ ਜੀ ਆਹਾ, ਇਹ ਜੋੜਾ ਵੀ ਬਈ ਆਪਾਂ ਪੰਜ ਹਜ਼ਾਰ ਦਾ ਦੇ ਦੇਣਾ। ਕਬੂਤਰ ਚਿੱਟੀਆਂ ਅੱਖਾਂ ਦਾ, ਕਬੂਤਰੀ ਵੀ ਚਿੱਟੀਆਂ ਅੱਖਾਂ ਦੀ, ਤੇ ਕਬੂਤਰ ਦੇਖ ਲਓ ਕਿੰਨਾ ਫੁਰਤੀਲਾ। ਇਹ ਜੋੜਾ ਵੀ ਬਈ ਆਪਾਂ ਪੰਜ ਹਜ਼ਾਰ ਦਾ ਸੇਲ ਕਰ ਦੇਣਾ। ਉਦੋਂ ਅੱਗੇ ਤੁਹਾਨੂੰ ਜੋੜਾ ਦਿਖਾਉਂਦੇ ਆ। ਇੱਕ ਜੋੜਾ ਬਾਈ ਜੀ ਆਹਾ, ਕਬੂਤਰ ਦੇਖ ਲਓ ਕੱਦ ਕਾਠ ਬਾਈ ਜੀ, ਤੇ ਕਬੂਤਰੀ ਦਾ ਕੱਦ ਕਾਠ ਵੀ ਵੇਖ ਲਓ। ਇਹ ਜੋੜਾ ਵੀ ਬਾਈ ਆਪਾਂ ਪੰਜ ਹਜ਼ਾਰ ਦਾ ਦੇ ਦੇਣਾ, ਕਿਉਂਕਿ ਆਪਣੇ ਕੋਲ ਬਾਈ ਬਾਹਲਾ ਲੜਦੇ ਆ। ਵੇਖੋ ਅੱਖ ਤੇ ਇੱਕ ਦੂਜੇ ਦੇ ਲਹੂ ਕੱਢੇ ਪਏ ਆ, ਬਾਹਲਾ ਜ਼ਿਆਦਾ ਲੜਦੇ ਆ ਵੀਰੇ ਖੁੱਡਿਆਂ ਦੇ ਵਿੱਚ। ਤੇ ਇਹ ਜੋੜਾ ਵੀ ਆਪਾਂ ਕਰ ਦੇਣਾ ਪੰਜ ਹਜ਼ਾਰ ਦਾ ਸੇਲ। ਕਬੂਤਰ ਦੇਖੋ ਕਿੱਡਾ ਤਗੜਾ ਬਾਈ, ਕਿੰਨਾ ਉੱਚਾ ਲੰਮਾ, ਤੇ ਕਬੂਤਰੀ ਵੀ ਪੂਰੀ ਉੱਚੀ ਲੰਮੀ ਦੇ ਨਾਲ ਦੀ। ਬਗਲਿਆਂ ਵਰਗੇ ਕਬੂਤਰ ਆ ਬਈ, ਹੱਥ 'ਚ ਨਹੀਂ ਆਉਂਦੇ। ਇਹ ਵੀ ਆਪਾਂ ਪੰਜ ਹਜ਼ਾਰ ਦਾ ਕਰ ਦੇਣਾ ਸੇਲ ਜੋੜਾ। ਤੇ ਇੱਕ ਜੋੜਾ ਤੁਹਾਨੂੰ ਵਿਖਾਉਂਦੇ ਆ ਬਾਈ ਹੋਰ ਮੌਜਿਆਂ ਦਾ। ਆਹ ਜੋੜਾ ਬਈ ਮੌਜਾਂ ਦਾ, ਇਹ ਵੀ ਪੰਜ ਹਜ਼ਾਰ ਦਾ ਦੇ ਦੇਣਾ ਵੀਰੇ। ਕਬੂਤਰ ਚਿੱਟੀਆਂ ਅੱਖਾਂ ਦਾ ਮੌਜਾ ਤੇ ਕਬੂਤਰੀ ਹੈਗੀ ਆ ਖੱਟੀਆਂ ਅੱਖਾਂ ਦੀ ਮੌਜੀ। ਤੇ ਜਿਹੜੇ ਭਰਾਵਾਂ ਨੂੰ ਚਾਹੀਦੇ ਵੀਰੇ, ਆਪਣੇ ਨਾਲ ਸੰਪਰਕ ਕਰ ਲਿਓ। ਜੇ ਕਿਸੇ ਭਰਾ ਨੂੰ ਕੱਲਾ ਕੱਲਾ ਜੋੜਾ ਚਾਹੀਦਾ, ਕੱਲਾ ਕੱਲਾ ਵੀ ਮਿਲ ਜੂਗਾ। ਨੰਬਰ ਹੈਗਾ ਵੀਰੇ ਆਪਣਾ ਨੜਿਨਵੇਂ ਇਕਵੰਜਾ ਉਨਾਨਵੇਂ ਪੰਜ ਸੋਲਾਂ। ਫੇਰ ਨੰਬਰ ਦੱਸ ਦਿੰਦੇ ਆ, ਨੜਿਨਵੇਂ ਇਕਵੰਜਾ ਉਨਾਨਵੇਂ ਪੰਜ ਸੋਲਾਂ। ਤੇ ਵੀਰੇ ਜੇ ਕਿਸੇ ਭਰਾ ਨੂੰ ਕੱਲੇ ਕੱਲੇ ਚਾਹੀਦੇ, ਕੱਲੇ ਕੱਲੇ ਵੀ ਮਿਲ ਜਾਣਗੇ ਜੋੜੇ, ਤੇ ਜੇ ਇਕੱਠੇ ਚਾਹੀਦੇ ਤਾਂ ਇਕੱਠੇ ਵੀ ਮਿਲ ਜਾਣਗੇ। ਪੰਜ ਪੰਜ ਹਜ਼ਾਰ ਦਾ ਬਾਈ ਇਹ ਜੋੜਾ, ਪੰਜ ਹਜ਼ਾਰ ਦਾ ਆਹ ਜੋੜਾ, ਤੇ ਬਈ ਪੰਜ ਹਜ਼ਾਰ ਦਾ ਆਹ ਜੋੜਾ। ਆਹ ਦੇਖ ਲਓ, ਕਬੂਤਰੀ ਕਾਲੀ ਚੀਨੀ, ਕਬੂਤਰ ਵੀ ਕਾਲਾ ਚੀਨਾ ਜਿਹਾ।
ਤੇ ਬਾਕੀ ਵੀਰੇ ਇੱਕ ਦੂਜੇ ਕਬੂਤਰ ਵੀ ਤੁਹਾਨੂੰ ਦਿਖਾ ਦਿੰਦੇ ਆ ਜਿਹੜੇ ਉਧਰਲੇ ਤੁਹਾਡੇ ਜਾਲ 'ਚ। ਆਹ ਦੇਖੋ ਬਈ, ਇੱਕ ਜੋੜਾ ਬਈ ਉਹ ਆ ਬੜਰਾ ਕਬੂਤਰ, ਕਾਲੀ ਚੀਨੀ ਜਿਹੀ ਕਬੂਤਰੀ ਆ, ਤੇ ਇੱਕ ਆ ਪੱਠਾ ਵੀਰੇ ਦਸ ਪਰ ਸਾਫ ਹੋਣ ਵਾਲਾ। ਬਾਈ ਜੀ ਆਪਾਂ ਇਹ ਦੇ ਦੇਣੇ ਆ, ਤੇ ਜਿਹੜੇ ਭਰਾ ਨੂੰ ਚਾਹੀਦੇ ਆਪਣਾ ਸੰਪਰਕ ਕਰ ਲਿਓ। ਜੇ ਇਕੱਲੇ ਇਕੱਲੇ ਜੋੜੇ ਚਾਹੀਦੇ ਇਕੱਲੇ ਇਕੱਲੇ ਮਿਲ ਜਾਣਗੇ, ਜੇ ਕਿਸੇ ਨੇ ਇਕੱਠੇ ਲੈਣੇ ਇਕੱਠੇ ਮਿਲ ਜਾਣਗੇ। ਪੰਜ ਪੰਜ ਹਜ਼ਾਰ ਦੇ ਜੋੜੇ ਬਈ। ਆਹ ਤਿੰਨੇ ਵੀ ਆਪਾਂ ਪੰਜ ਹਜ਼ਾਰ ਦੇ ਦੇ ਦੇਣੇ ਆ। ਬਾਕੀ ਆਹ ਤਿੰਨ ਜੋੜੇ ਬਈ ਪੰਜ ਪੰਜ ਹਜ਼ਾਰ ਦੇ, ਯਾਨੀ ਕਿ ਪੰਜ ਹਜ਼ਾਰ ਦਾ ਉਤਲਾ ਜੋੜਾ, ਪੰਜ ਹਜ਼ਾਰ ਦਾ ਥੱਲੜਾ ਤੇ ਪੰਜ ਹਜ਼ਾਰ ਦਾ ਉਦੋਂ ਥੱਲੜਾ। ਤੇ ਜਿਹੜੇ ਭਰਾ ਨੂੰ ਚਾਹੀਦੇ ਕਰ ਲਓ ਸੰਪਰਕ ਤੇ ਚੱਕ ਲਓ ਵੀਰੇ। ਕਬੂਤਰ ਥੋੜ੍ਹੇ ਜ਼ਿਆਦਾ ਕਰਕੇ ਆਪਾਂ ਦੇਣ ਲੱਗੇ ਹਾਂ। ਕਬੂਤਰ ਇਹ ਵੀ ਚੰਗੇ ਸਾਰੇ, ਆਪਾਂ ਮਾੜੇ ਕਬੂਤਰ ਬਾਈ ਰੱਖਦੇ ਹੀ ਨਹੀਂ। ਤੇ ਜਿਹੜੇ ਭਰਾ ਨੂੰ ਚਾਹੀਦੇ ਆਪਣਾ ਸੰਪਰਕ ਕਰ ਲਓ ਤੇ ਖਿੱਚ ਲਓ ਕੰਮ ਝੋਟਿਓ। ਬਹੁਤ ਵਧੀਆ ਵਧੀਆ ਜਾਨਵਰ ਆ। ਤੇ ਬਾਕੀ ਆਪਣਾ ਜਾਲ ਲਾਇਆ ਸੀ, ਕਬੂਤਰ ਵਿੱਚ ਉੱਡਦੇ ਫਿਰਦੇ ਬਹਿੰਦੇ, ਕੋਈ ਉੱਧਰ ਨੂੰ ਜਾਂਦਾ ਕੋਈ ਇੱਧਰ ਨੂੰ। ਕਰ ਲਓ ਚੈੱਕ। ਤਾਂ ਚਲੋ ਬਾਈ ਫਿਰ ਵੀਡੀਓ ਕਰ ਦਿਓ ਸ਼ੇਅਰ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬਰ। ਜਿਹੜੇ ਭਰਾਵਾਂ ਨੂੰ ਕਬੂਤਰ ਚੰਗੇ ਚਾਹੀਦੇ ਤਾਂ ਕਰ ਲਓ ਆਪਣੇ ਨਾਲ ਸੰਪਰਕ।